ਦੇਖੋ, ਦੇਖੋ, ਵਿੱਚ ਵੱਜੇ। ਡਰ ਰਹੇ ਜੀ ਥੋੜਾ ਜਿਹਾ, ਇਹ ਘੋੜਿਆਂ ਤੇ ਨਾ ਰਿਸਕੀ ਜਿਹਾ ਕੰਮ ਹੈਗਾ ਤੇ।
कोई नहीं है वीर जी, आराम से लेके जाएंगे।
ਠੀਕ ਹੈ, ਠੀਕ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਤੁਹਾਡਾ ਨਵੇਂ ਬਲੌਗ ਦੇ ਵਿੱਚ। ਅੱਜ ਅਸੀਂ ਨਿਕਲ ਰਹੇ ਹਾਂ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਜੀ ਦੀ ਯਾਤਰਾ ਦੇ ਲਈ। ਅੱਜ ਤਰੀਕ ਹੈਗੀ ਆ 29/5/25। ਤੇ ਬਾਈ ਜੀ, ਰੂਮ ਦੇ ਵਿੱਚੋਂ ਨਹਾ ਧੋ ਕੇ ਹੋ ਗਏ ਆ ਤਿਆਰ। ਤੇ ਚਲੋ ਜੀ, ਲਾਉਣੇ ਆ ਜੈਕਾਰੇ ਤੇ ਨਿਕਲਦੇ ਆ ਆਪਦੀ ਯਾਤਰਾ ਨੂੰ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜੀ, ਰੂਮ ਨੂੰ ਲੌਕ ਵਗੈਰਾ ਲਾ ਕੇ ਨਿਕਲ ਰਹੇ ਆ ਯਾਤਰਾ ਦੇ ਲਈ। ਤੇ ਪਹਿਲਾਂ ਗੁਰੂ ਘਰ ਆਸ਼ੀਰਵਾਦ ਲੈ ਕੇ ਮਹਾਰਾਜ ਜੀ ਤੋਂ। ਤੇ ਚਾਬੀ 2 ਦਿਨਾਂ ਵਾਸਤੇ ਸਾਡਾ, ਹੁਣ ਤਾਂ ਆ ਗਿਆ ਸੀ ਤੇਰੇ ਕੋਲ।
उसमें ऐसा नहीं हो सकता। आप सामान यहाँ रख दीजिएगा सर, ऐसा नहीं। क्योंकि कमरे चालू अभी से शुरू हो जाते हैं। कमरे चालू शुरू।
ਲਓ ਜੀ, ਨਿਕਲ ਰਹੇ ਆ। ਦੇਖੋ ਜੀ, ਗੋਬਿੰਦ ਧਾਮ ਦਾ ਬਾਜ਼ਾਰ ਤੇ ਗੁਰੂ ਘਰ ਦੇ ਵਿੱਚੋਂ ਹਲਕਾ ਫੁਲਕਾ ਜਿਹਾ ਲੰਗਰ ਪਾਣੀ ਛਕ ਕੇ ਤੇ ਗੁਰੂ ਸਾਹਿਬ ਤੋਂ ਲੈ ਕੇ ਆਸ਼ੀਰਵਾਦ ਤੇ ਨਿਕਲਦੇ ਆ ਯਾਤਰਾ ਦੇ ਲਈ। ਬਣੇ ਰਹੋ ਵੀਡੀਓ ਦੇ ਨਾਲ। ਧੰਨਵਾਦ ਜੀ। ਸੰਗਤ ਸਾਨੂੰ ਐਂ ਲੱਗ ਰਿਹਾ ਵੀ ਤਕਰੀਬਨ 4 ਵਜੇ ਸਟਾਰਟ ਹੋ ਜਾਂਦੀ ਹੈ ਜਾਣ ਵਾਸਤੇ, ਤੇ ਸੰਗਤ ਮੈਨੂੰ ਲੱਗਦਾ ਅੱਧ ਤੋਂ ਜ਼ਿਆਦਾ ਨਿਕਲ ਚੁੱਕੀ ਹੈ। ਥੋੜੀ ਮੋਟੀ ਸੰਗਤ ਹਲੇ ਰੁਕੀ ਹੈ ਇੱਥੇ, ਤੇ ਬਾਕੀ ਦੇਖਦੇ ਹਾਂ ਜੀ। ਲਓ ਜੀ, ਸਮਾਂ ਹੋਇਆ ਤਕਰੀਬਨ 5:30 ਦਾ, ਤੇ ਆ ਪਿੱਠੂ ਵਾਲੇ ਭਰਾ ਸੁਬਾਹ ਇਸ ਵੇਲੇ ਨੂੰ ਰੈਡੀ ਹੋ ਕੇ ਖੜ ਜਾਂਦੇ ਆ, ਜਿਹੜੀ ਸੰਗਤ ਨੇ ਨੀਚੇ ਜਾਣਾ ਹੁੰਦਾ। भैया, ऊपर भी लेके जाते हो? ऊपर भी लेके जाते हो? कितना रेंट है? कितना किराया है ऊपर ले जाने का? ऊपर लेके जाते हो? कितना है इसका, पिट्ठू का? देख के होता है, वजन के हिसाब से होता है। ठीक है। ਲਓ ਜੀ, ਆਪਦੀ ਯਾਤਰਾ ਦੇ ਲਈ ਨਿਕਲਦੇ ਆ ਤੇ ਸੰਗਤ ਸਾਰੀ ਪ੍ਰਸ਼ਾਦਾ ਪਾਣੀ ਛਕ ਕੇ ਰੈਡੀ ਹੋਈ ਖੜੀ ਹੈ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਜਾਣ ਵਾਸਤੇ। ਤੇ ਬਣੇ ਰਹੋ ਜੀ ਬਲੌਗ ਦੇ ਨਾਲ। ਸਾਰੀ ਸੰਗਤ ਆ ਜਿਹੜੀ ਪ੍ਰਸ਼ਾਦਾ ਪਾਣੀ ਛਕ ਕੇ, ਗੁਰਦੁਆਰੇ ਮੱਥਾ ਟੇਕ ਕੇ ਤੇ ਗੁਰੂ ਸਾਹਿਬ ਤੋਂ ਆਸ਼ੀਰਵਾਦ ਲੈ ਰਹੇ ਨੇ।
ਲਓ ਜੀ, ਸਾਰੀ ਸੰਗਤ ਦਰਸ਼ਨ ਵਗੈਰਾ ਕਰਕੇ ਗੁਰੂ ਘਰ ਦੇ ਵਿੱਚ ਸ੍ਰੀ ਹੇਮਕੁੰਟ ਸਾਹਿਬ ਨਿਕਲਣ ਵਾਸਤੇ ਤਿਆਰ ਹੋ ਰਹੀ ਹੈ। ਤੁਸੀਂ ਦੇਖ ਸਕਦੇ ਹੋ, ਇੱਧਰ ਲੰਗਰ ਪਾਣੀ ਚੱਲ ਰਿਹਾ ਹੈਗਾ, ਚਾਹ ਵਗੈਰਾ ਦਾ ਲੰਗਰ ਹੋ ਸਕਦਾ, ਰੋਟੀ ਪਾਣੀ ਦਾ ਲੰਗਰ ਵੀ ਮੇਰੇ ਖਿਆਲ ਚੱਲ ਰਿਹਾ, ਅੰਦਰ ਜਾ ਕੇ ਦੇਖਦੇ ਹਾਂ। ਤੇ ਕਿਉਂਕਿ 6 ਘੰਟਿਆਂ ਦਾ ਰਸਤਾ, 6 ਘੰਟੇ ਜਾਣ ਦੇ ਤੇ 6 ਘੰਟੇ ਆਉਣ ਦੇ ਲੱਗਣਗੇ। ਤੇ ਬਣੇ ਰਹੋ ਜੀ ਵੀਡੀਓ ਦੇ ਨਾਲ, ਫੁੱਲ ਬਲੌਗ ਤੁਹਾਨੂੰ ਦਿਖਾਵਾਂਗੇ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਜੀ।
ਜਿਸ ਤੂੰ ਦੇਹ ਤਿਸ ਮਿਲੈ, ਸੱਚ ਤਤ ਵੀ ਸੱਚ ਕਮਾਇਆ। ਸਤਿਗੁਰ ਮਿਲੈ ਸੱਚ ਪਾਇਆ, ਜਿਨ ਕੈ ਹਿਰਦੈ ਸੱਚ ਵਸਾਇਆ। ਮੂਰਖ ਸੱਚ ਨ ਜਾਣਨੀ, ਮਨਮੁਖੀ ਜਨਮ ਗਵਾਇਆ। ਦੁਨੀਆ ਕਾਹੇ ਆਇਆ, ਦੁਨੀਆ ਕਾਹੇ ਆਇਆ।
ਵਾਹਿਗੁਰੂ, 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 ਵਾਹਿਗੁਰੂ।
ਭੂਲੇ ਮਾਰਗ ਜਿਨ ਹੈ ਬਤਾਇਆ, ਭੂਲੇ ਮਾਰਗ ਜਿਨ ਹੈ ਬਤਾਇਆ।
ਲਓ ਜੀ, ਸਾਰੀ ਸੰਗਤ ਜਿਵੇਂ ਜਿਵੇਂ ਲੰਗਰ ਪਾਣੀ ਛਕ ਰਹੀ ਹੈ, ਉਵੇਂ ਉਵੇਂ ਜੈਕਾਰੇ ਲਗਾ ਕੇ ਉੱਪਰ ਜਾਣ ਦੇ ਲਈ ਅੱਗੇ ਵਧ ਰਹੀ ਹੈ। ਮਹਾਰਾਜ ਜੀ ਕਿਰਪਾ ਕਰਨ, ਸਾਰੀ ਸੰਗਤ ਤੇ ਮਿਹਰ ਭਰਿਆ ਹੱਥ ਰੱਖਣ। ਤੁਸੀਂ ਦੇਖ ਸਕਦੇ ਹੋ ਇੱਧਰ ਗੁਰੂ ਘਰ, ਦਰਬਾਰ ਸਾਹਿਬ ਤੇ ਤੁਹਾਨੂੰ ਆਵਾਜ਼ ਸੁਣ ਰਹੀ ਹੋਊਗੀ। ਇੱਧਰ ਹੈਗਾ ਜੀ ਲੰਗਰ ਹਾਲ, ਗੁਰੂ ਘਰ ਲੰਗਰ ਚੱਲ ਰਿਹਾ ਜੀ। ਆ ਬਾਈ ਹੋਰੀ ਲੰਗਰ ਛਕਣ ਗਏ ਆ, ਉਸ ਤੋਂ ਬਾਅਦ ਮੈਂ ਬੈਗਾਂ ਦੀ ਰਾਖੀ ਬੈਠਾ, ਉਸ ਤੋਂ ਬਾਅਦ ਮੈਂ ਚਲਾ ਜਾਊਂਗਾ। ਤੇ ਦੇਖ ਸਕਦੇ ਆ ਤੁਸੀਂ। ਜੀ, ਸਿੰਘਾਂ ਨੇ ਹਲਕਾ ਫੁਲਕਾ ਲੰਗਰ ਆ ਜਿਹੜਾ ਛਕ ਲਿਆ ਜੀ ਤੇ ਚਾਹ ਵਗੈਰਾ ਪੀ ਕੇ ਬਸ ਤੁਸੀਂ ਹਲਕਾ ਜਿਹਾ ਭੋਜਨ ਛਕਣਾ, ਜਿਵੇਂ ਇੱਕ ਰੋਟੀ ਤੇ ਖਿਚੜੀ ਖਾ ਸਕਦੇ ਹੋ ਹਲਕੀ ਜਿਹੀ ਨਾਲ, ਕਿਉਂਕਿ ਜ਼ਿਆਦਾ ਤੁਸੀਂ ਹੈਵੀ ਖਾਓਗੇ ਤਾਂ ਤੁਹਾਨੂੰ ਚੜ੍ਹਨ ਲੱਗਿਆ ਦਿੱਕਤ ਆਊਗੀ। ਜਿੰਨਾ ਤੁਹਾਡਾ ਖਾਲੀ ਪੇਟ ਹੋਵੇਗਾ, ਉਨੀ ਤੁਹਾਡੇ ਵਾਸਤੇ ਜਿੰਨੀ ਚੜ੍ਹਾਈ ਆ ਸੌਖੀ ਹੋਊਗੀ। ਇਸ ਕਰਕੇ ਥੋੜ੍ਹਾ ਜਿਹਾ ਇੱਕ ਦਿਨ ਵਾਸਤੇ ਤੁਹਾਨੂੰ ਆਪਦੇ ਖੁਰਾਕ ਤੇ ਜਿਹੜਾ ਧਿਆਨ ਰੱਖਣਾ ਪਊਗਾ। ਤੇ ਲਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਲੰਗਰ ਪਾਣੀ ਛਕਣ ਤੋਂ ਬਾਅਦ ਆਪਣੀ ਯਾਤਰਾ ਲਈ ਆਪਾਂ ਸ਼ੁਰੂ ਕਰਦੇ ਹਾਂ ਆਪਣੀ ਯਾਤਰਾ। ਤੇ ਬਾਈ ਜੀ ਜੈਕਾਰਾ ਲਾਉਣੇ ਆ, ਬੋਲੇ ਸੋ ਨਿਹਾਲ। ਚਲੋ ਜੀ। ਲਓ ਜੀ, ਗੋਬਿੰਦ ਧਾਮ ਤੋਂ ਚੱਲ ਪਏ ਆਪਾਂ ਆਪਣੇ ਦਰਸ਼ਨ ਦੀਦਾਰਿਆਂ ਦੇ ਲਈ। ਤੇ ਬਾਈ ਜੀ, ਇੱਥੋਂ ਚੜ੍ਹਾਈ ਸ਼ੁਰੂ ਹੋਣ ਲੱਗ ਜਾਂਦੀ ਹੈ। ਬਸ ਸਿਰਫ ਗੁਰਦੁਆਰੇ ਤੋਂ, ਹਾਂ, 50-60 ਫੁੱਟ ਦੂਰ ਆਉਣ ਤੋਂ ਨਾਲ ਦੀ ਨਾਲ ਜਿਹੜੀ ਚੜ੍ਹਾਈ ਆ ਸ਼ੁਰੂ ਹੋ ਜਾਂਦੀ ਹੈ। ਤੁਸੀਂ ਦੇਖ ਸਕਦੇ ਹੋ, ਬਸ ਇਸ ਤੋਂ ਬਾਅਦ ਸਾਰੀ ਚੜ੍ਹਾਈ ਹੈ। ਲਓ ਜੀ, ਇੱਕ ਇੱਥੇ ਵੀ ਸਟੇਸ਼ਨ ਹੈ ਘੋੜੇ ਦੇ ਖੱਚਰਾਂ ਦਾ, ਤੇ ਆਹ ਪਿੱਠੂ ਵਾਲੇ ਭਰਾ ਲੈ ਕੇ ਜਾਂਦੇ ਆ। ਤੇ ਜਿਹੜੀ ਸੰਗਤ ਤੋਂ ਨਹੀਂ ਤੁਰਿਆ ਜਾਂਦਾ, ਉਹ ਇੱਥੇ ਘੋੜਿਆਂ ਤੇ ਚੜ੍ਹ ਕੇ ਉੱਪਰ ਜਾ ਜਾਂਦੀ ਹੈ। ਤੁਸੀਂ ਦੇਖ ਸਕਦੇ ਹੋ, ਤੇ ਘੋੜਿਆਂ ਦਾ ਸਟੇਸ਼ਨ ਹੈ, ਤੇ ਜਿਨ੍ਹਾਂ ਤੋਂ ਨਹੀਂ ਪੈਦਲ ਤੁਰਿਆ ਜਾਂਦਾ, ਉਹ ਘੋੜੇ ਜਾਂ ਪਿੱਠੂ ਦੀ ਮਦਦ ਦੇ ਨਾਲ ਉੱਪਰ ਜਾਂਦੇ ਆ। ਜਦੋਂ ਤੁਸੀਂ ਯਾਤਰਾ ਸ਼ੁਰੂ ਕਰਦੇ ਹੋ ਗੋਬਿੰਦ ਧਾਮ ਤੋਂ, ਇੱਕ ਵਾਰੀ ਨਾ ਬਾਹਲਾ ਤਾਂ 100 ਕੁ ਮੀਟਰ ਦੇ ਲਗਭਗ ਸਾਰਿਆਂ ਦਾ ਦਮ ਆ ਜਿਹੜਾ ਵੱਧ ਚੜ੍ਹਦਾ। ਉਸ ਤੋਂ ਬਾਅਦ ਸਰੀਰ, ਬਲੱਡ ਆ ਜਿਹੜਾ ਗਰਮ ਹੋ ਜਾਂਦਾ, ਖੂਨ ਆ ਜਿਹੜਾ ਸਰਕਲ ਹੋਣ ਲੱਗ ਜਾਂਦਾ ਨਸਾਂ ਦੇ ਵਿੱਚ। ਉਸ ਤੋਂ ਬਾਅਦ ਦਮ ਨਹੀਂ ਚੜ੍ਹਦਾ। ਇੱਕ ਵਾਰੀ ਦਮ ਚੜ੍ਹਦਾ ਗਾ ਵਾਹਵਾ। ਚੜ੍ਹਾਈ ਤੁਸੀਂ ਦੇਖ ਸਕਦੇ ਹੋ, ਇਸ ਤੋਂ ਵੀ ਡੇਂਜਰ ਚੜ੍ਹਾਈ ਆਊਗੀ, ਇਹ ਤਾਂ ਹਲੇ ਫੇਰ ਵੀ ਠੀਕ ਹੈ। ਤੇ ਸਾਡਾ ਦਮ ਆ ਜਿਹੜਾ ਪੂਰਾ ਚੜ੍ਹ ਚੁੱਕਿਆ। ਤੇ ਦੇਖੋ ਜੀ, ਵੀਰ ਇਸ ਤਰ੍ਹਾਂ ਜਾ ਰਹੇ ਆ ਘੋੜਿਆਂ ਦੀ ਸਵਾਰੀ ਕਰਕੇ। ਇਹ ਹੈ ਘੋੜਿਆਂ ਦੀ ਚੈੱਕ ਪੋਸਟ। ਬਿਨਾਂ ਟੋਕਨ ਤੋਂ ਬਿਨਾਂ ਘੋੜੇ ਨੂੰ ਉੱਪਰ ਨਹੀਂ ਲਿਜਾਣ ਦਿੱਤਾ ਜਾਂਦਾ। ਇਹਨਾਂ ਦੇ ਵੀ ਰੂਲ ਐਂਡ ਰੈਗੂਲੇਸ਼ਨ ਹੈਗੇ ਆ, ਹਰ ਇੱਕ ਚੀਜ਼ ਦੇ ਰੂਲ ਐਂਡ ਰੈਗੂਲੇਸ਼ਨ ਹੈਗੇ ਆ। ਐ ਨਹੀਂ ਹੈਗਾ ਵੀ ਕੋਈ। ਸਤਿ ਸ੍ਰੀ ਅਕਾਲ।
ਲਓ ਜੀ, ਸੰਗਤ ਜੈਕਾਰਿਆਂ ਦੇ ਉਤਸ਼ਾਹ ਦੇ ਨਾਲ ਅੱਗੇ ਵਧ ਰਹੀ ਹੈ। ਹਲੇ ਸਾਨੂੰ ਸਮਾਂ ਹੋਇਆਗਾ ਸਿਰਫ, ਅਸੀਂ ਚੱਲੇ ਆ 6 ਵੱਜਣ ਚ 5 ਕੁ ਮਿੰਟ ਰਹਿੰਦੇ ਸੀ। 6 ਕੁ ਵਜੇ ਮੰਨ ਕੇ ਚੱਲੋ, 6 ਵੱਜ ਕੇ 5 ਮਿੰਟ ਹੋ ਗਏ ਆ। 5 ਕੁ ਮਿੰਟਾਂ ਦਾ ਜਿਹੜਾ ਰਸਤਾ ਹੁੰਦਾ ਨਾ, ਥੋੜਾ ਜਿਹਾ ਡਿਫਿਕਲਟ ਹੋ ਜਾਂਦਾ ਹੈ, ਕਿਉਂਕਿ ਚੜ੍ਹਾਈ ਇੱਕਦਮ ਆ ਜਾਂਦੀ ਆ ਤੇ ਆਪਾਂ ਕੂਲ ਮੂਡ 'ਚ ਹੁੰਨੇ ਆ। ਆਪਣੇ ਜਿਹੜੇ ਸਰੀਰ ਦੇ ਨਸਾਂ ਹੁੰਦੀਆਂ, ਉਹ ਗਰਮ ਨਹੀਂ ਹੁੰਦੀਆਂ। ਤੇ ਆ ਤੁਸੀਂ ਦੇਖ ਸਕਦੇ ਹੋ, ਉਧਰ ਸਾਹਮਣੇ ਵਾਟਰਫਾਲ ਹੋ ਰਿਹਾ ਆ। ਛੋਟੀਆਂ ਛੋਟੀਆਂ ਨਦੀਆਂ, ਇਸ ਤਰ੍ਹਾਂ ਪਾਣੀ ਆਉਂਦਾ, ਫਿਰ ਇਹ ਛੋਟੀਆਂ ਛੋਟੀਆਂ ਨਦੀਆਂ ਮਿਲ ਕੇ ਗੰਗਾ ਦਾ ਰੂਪ ਲੈ ਲੈਂਦੀਆਂ। ਆ ਦੇਖ ਸਕਦੇ ਹੋ, ਉਧਰ ਸਾਹਮਣੇ ਬਰਫ਼ ਦੇਖ ਸਕਦੇ ਹੋ ਤੁਸੀਂ। ਲਓ ਜੀ, क्या हुआ भैया?
कुछ नहीं, कुछ नहीं, डरते हैं थोड़ा और।
घोड़े से डरता है। ओके। पैदल पैदल हो नहीं पाएगा भैया, तो वो डर रहे हैं थोड़ा ਜਿਹਾ। ਟੈਂਪਰੇਚਰ ਦਿਖਾਉਣੇ ਆ ਜੀ, ਦਿਖਾਈ ਕੱਢੀ। ਟੈਂਪਰੇਚਰ ਤੁਸੀਂ ਚੈੱਕ ਕਰ ਸਕਦੇ ਹੋ, -11 ਡਿਗਰੀ। ਇਹ ਜੋਸ਼ੀ ਮਠ ਦਾ ਦਿਖਾ ਰਿਹਾ, ਇੱਥੋਂ ਜਿਹੜਾ ਕਿ 5-7 ਕਿਲੋਮੀਟਰ ਹੈ, ਪਿੱਛੇ ਰਹਿ ਜਾਂਦਾ ਹੈਗਾ ਤੇ ਉਸ ਤੋਂ ਤਾਂ ਉੱਤੇ ਹੋਰ ਵੀ ਟੈਂਪਰੇਚਰ ਜ਼ਿਆਦਾ ਹੋਊਗਾ। ਤੇ ਦਮ ਆ ਜਿਹੜਾ ਬਿਲਕੁਲ ਚੜ੍ਹ ਚੁੱਕਿਆ ਹੈਗਾ। ਇਸ ਤੋਂ ਵੀ ਤਿੱਖੀ ਚੜ੍ਹਾਈ ਹੈ ਅੱਗੇ, ਦੇਖ ਸਕਦੇ ਹੋ ਤੁਸੀਂ। ਬਿਲਕੁਲ ਸਹਿਜੇ ਸਹਿਜੇ ਹਲਕੇ ਹਲਕੇ ਕਦਮਾਂ ਦੇ ਨਾਲ ਤੁਰਨਾ ਪੈਂਦਾ ਜੀ। ਉਧਰ ਬਾਈ ਹੋਰੀ ਘੋੜੇ ਤੇ ਚੜ੍ਹਦੇ ਆ, ਉਹਨਾਂ ਦੇ ਵਿੱਚੋਂ ਇੱਕ ਹੈ ਜਿਹੜਾ ਮੁੰਡਾ, ਉਹ ਡਰ ਰਿਹਾ ਹੈਗਾ ਘੋੜੇ ਤੋਂ ਤੇ ਉਹ ਦੂਸਰੇ ਉਹਨੂੰ ਮੋਟੀਵੇਟ ਕਰ ਰਹੇ ਆ ਵੀ ਕੋਈ ਡਰਨ ਵਾਲੀ ਗੱਲ ਨਹੀਂ ਹੈਗੀ। ਉਹ ਆ ਮੁੰਡਾ ਲਾਲ ਟੋਪੀ ਵਾਲਾ ਜਿਹੜਾ ਮੁੰਡਾ ਡਰ ਰਿਹਾ। ਤੇ ਚਲੋ ਬਾਈ, ਹੋ ਜਾਂਦਾ ਹੈ ਨਾ, ਜਿਹੜਾ ਬੰਦਾ ਪਹਿਲੀ ਵਾਰ ਆਉਂਦਾ ਥੋੜਾ ਜਿਹਾ। ਹਾਂਜੀ ਹਾਂਜੀ। ਤੇ ਇੱਧਰ ਦੇਖੋ ਜੀ, ਜਿਹੜੇ ਛੋਟੇ ਛੋਟੇ ਗਲੇਸ਼ੀਅਰ ਆਉਣੇ ਸ਼ੁਰੂ ਹੋ ਗਏ, ਬਰਫ਼ ਆ ਜਿਹੜੀ ਜੰਮੀ ਪਈ ਆ। ਉਧਰ ਦੇਖੋ ਵਾਟਰਫਾਲ ਹੋ ਰਿਹਾ, ਦੇਖ ਸਕਦੇ ਹੋ ਤੁਸੀਂ। ਬਹੁਤ ਸੋਹਣਾ ਨਜ਼ਾਰਾ, ਮਜ਼ਾ ਵੀ ਆ ਰਿਹਾ, ਪਰ ਥੋੜਾ ਜਿਹਾ ਦਮ ਚੜ੍ਹਦਾ। ਪਰ ਗੁਰੂ ਸਾਹਿਬ ਦਾ ਨਾਮ ਲੈਂਦੇ ਹੋਏ, ਹੌਸਲੇ ਨੂੰ ਬੁਲੰਦ ਰੱਖਦੇ ਹੋਏ ਅਸੀਂ ਅੱਗੇ ਵਧਣ ਦੀ ਕੋਸ਼ਿਸ਼ ਕਰਦੇ ਹਾਂ। ਪਰਮਾਤਮਾ ਭਲੀ ਕਰਨ। ਧੰਨਵਾਦ ਜੀ। ਇੱਥੋਂ ਸ੍ਰੀ ਹੇਮਕੁੰਟ ਸਾਹਿਬ ਸਿਰਫ 6 ਕਿਲੋਮੀਟਰ ਦਾ ਰਸਤਾ ਜੀ ਤੇ ਹੌਲੀ ਹੌਲੀ 200 ਮੀਟਰ ਚੱਲ ਕੇ, 300 ਮੀਟਰ ਚੱਲ ਕੇ ਆਪਾਂ ਦਮ ਲਵਾਂਗੇ ਤੇ ਤਾਂ ਕਿ ਕੋਈ ਦਿੱਕਤ ਨਾ ਆਵੇ, ਕਿਉਂਕਿ ਉੱਪਰ ਜਾ ਕੇ ਬੋਲ ਰਿਹਾ ਵੀ ਥੋੜੀ ਜੀ ਆਕਸੀਜਨ ਦੀ ਮਾਤਰਾ ਜਿਹੜੀ ਘਟ ਜਾਂਦੀ ਆ। ਆਹ ਦੇਖੋ ਜੀ ਘੋੜੇ। ਉਹ ਕਹਿੰਦੇ ਹੁੰਦੇ ਆ ਵੀ ਡਰਦਾ ਬੰਦਾ ਜਦੋਂ ਹੁੰਦਾ ਨਾ ਤੇ ਡਰ ਮੂਹਰੇ ਜ਼ਿਆਦਾ ਨੁਕਸਾਨ ਹੋ ਜਾਂਦਾ। ਇਹ ਮੁੰਡਾ ਡਰ ਰਿਹਾ ਸੀ ਪਹਿਲਾਂ, ਇਸੇ ਦੀ ਘੋੜਾ ਹੋਰ ਪਾਸੇ ਵੜ ਗਿਆ ਸੀਗਾ। ਦੇਖ ਸਕਦੇ ਹੋ, ਦੇਖੋ ਜੀ, ਦੇਖੋ ਦੇਖੋ, ਵਿੱਚ ਵੱਜੇ।
ਡਰ ਰਿਹਾ ਜੀ ਥੋੜਾ ਜਿਹਾ, ਇਹ ਘੋੜਿਆਂ ਤੇ ਨਾ ਰਿਸਕੀ ਜਿਹਾ ਕੰਮ ਹੈਗਾ ਤੇ।
रिस्की का कोई नहीं है वीर जी, आराम से लेके जाएंगे।
ਠੀਕ ਹੈ, ਠੀਕ ਹੈ। ਓਕੇ, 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 ਠੀਕ ਹੈ। ਬਾਈ ਬੋਲ ਰਿਹਾ ਵੀ ਰਿਸਕੀ ਕੰਮ ਨਹੀਂ ਹੈਗਾ, ਵੀ ਇੱਕ ਵਾਰੀ ਚੜ੍ਹਨ ਵੇਲੇ ਥੋੜਾ ਜਿਹੀ ਦਿੱਕਤ ਆਉਂਦੀ ਹੈ ਨਾ। ਠੀਕ ਹੈ। ਤੇ ਕਿੰਨਾ ਕਿਰਾਇਆ ਭਈਆ? 1600 ਰੁਪਇਆ ਕਿਰਾਇਆ ਹੈਗਾ ਜੀ। ਤੇ ਹਾਂਜੀ।
मुझे भी निकालोगे? मुझे भी निकालो यार।
ਹਾਂਜੀ, ਹਾਂਜੀ।
ठीक है, और कुछ पूछना है?
ਹਾਂਜੀ।
और कुछ पूछना?
ਨਹੀਂ, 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 thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਓਕੇ ਜੀ, ਓਕੇ।
आपकी यात्रा मंगलमय हो।
ਠੀਕ ਹੈ ਭਈਆ, thank you.